ਭਾਵ ਮਨ ਭਾਉਂਦੇ ਖਾਣਿਆਂ ਦੀ, ਮਨ ਭਾਉਂਦਿਆਂ ਚੀਜ਼ਾਂ ਦੀ ਖੁਸ਼ੀ ਜ਼ਰੂਰ ਹੈ, ਪਰ ਹਰ ਵੇਲੇ ਸ਼ੇਰ ਤੋਂ ਅੰਦਰ ਡਰ ਵੀ ਟਿਕਿਆ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਆ, ਇਹੀ ਹਾਲ ਜਗਤ ਦਾ ਹੈ। ਇਹਨੂੰ ਖੁਸ਼ੀ ਤੇ ਗਮੀ ਦੋਵੇਂ ਹੀ ਹਮੇਸ਼ਾ ਵਿਆਪਦੇ ਰਹਿੰਦੇ ਹਨ। ਫਿਰ ਅੱਗੇ ਸਤਿਗੁਰੂ ਜੀ ਸਮਝਾਉਂਦੇ ਆ ਕਿ ਅਸੀਂ ਕਿਹੜੀਆਂ ਚੀਜ਼ਾਂ ਤੋਂ ਬਚਣਾ ਹੈ। ਜੀਵਨ ਦੇ ਵਿੱਚ Guru ਸਾਹਿਬ ਜੀ ਦੀ ਖੁਸ਼ੀ ਲੈ ਸਕੀਏ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਪ੍ਰਸੰਨ ਹੋਵੇ, ਖੁਸ਼ ਹੋਵੇ। ਪਰਮਾਤਮਾ ਨੂੰ ਕਿਹੜੀਆਂ ਚੀਜ਼ਾਂ ਹਨ ਜੋ ਨਹੀਂ ਭਾਉਂਦੀਆਂ। ਹੁਣ ਸਤਿਗੁਰੂ ਜੀ ਦੱਸਦੇ ਹਨ ਕਿ ਕਿਹੜੀਆਂ ਚੀਜ਼ਾਂ Guru ਜੀ ਨੂੰ ਭਾਉਂਦੀਆਂ ਨਹੀਂ ਹਨ ਤੇ ਉਹ ਅਸੀਂ ਛੱਡ ਦੇਣੀਆਂ ਹਨ। ਗੁਰਸਿੱਖ ਨੇ ਉਹਨਾਂ ਚੀਜ਼ਾਂ ਨੂੰ ਛੱਡ ਦੇਣਾ ਹੈ, ਕਿਉਂਕਿ ਜਿਵੇਂ ਜਿਵੇਂ ਗੁਰਸਿੱਖ ਸਿੱਖਦਾ ਹੈ ਆਪਣੇ Guru ਤੋਂ, ਜੋ ਜੋ ਉਹਨੂੰ ਸਤਿਗੁਰੂ ਜੀ ਸੁਚੇਤ ਕਰਦੇ ਹਨ ਤੇ ਜਿਨ੍ਹਾਂ ਕੰਮਾਂ ਤੋਂ ਸਤਿਗੁਰੂ ਜੀ ਰੋਕਦੇ ਹਨ, ਫਿਰ ਗੁਰਸਿੱਖ ਨੇ ਰੁਕਣਾ ਹੈ। ਅਗਰ ਉਹ ਰੁਕ ਨਹੀਂ ਰਿਹਾ ਤਾਂ Guru ਜੀ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕਦਾ। ਇਸ ਤਰ੍ਹਾਂ ਆਪਾਂ ਕੱਲ੍ਹ ਸ਼ਬਦ ਪੜ੍ਹਿਆ ਸੀ, ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲਵਿਖ ਮਲੰ। ਇੱਕ ਤਾਂ ਜੋ ਹੈ ਦੂਜਿਆਂ ਨੂੰ ਧੋਖਾ ਦੇਣਾ, ਬੇਵਜ੍ਹਾ ਕਿਸੇ ਨਾਲ ਧੋਖਾ ਕਰਨਾ। ਦੂਸਰਾ ਕਿਸੇ ਦੇ ਐਬ ਫਰੋਲਣੇ। ਤੀਸਰਾ ਹੋਰਨਾਂ ਦੇ ਰਸਤੇ ਵਿੱਚ ਇੱਕ ਨਹੀਂ ਕਰੋੜਾਂ ਰੁਕਾਵਟਾਂ ਪਾਉਣੀਆਂ, ਭਾਵ ਵੀ ਕਿਸੇ ਦੇ ਕੰਮ ਵਿੱਚ ਅੜਚਣ ਪਾਉਣੀ ਤੇ ਵਿਕਾਰ ਪਾਪ ਕਰਨੇ। ਜੇ ਇਹ Guru ਦਾ ਸੇਵਕ Sikh ਕਰ ਰਿਹਾ ਹੈ ਤਾਂ ਉਹ Guru ਜੀ ਨੂੰ ਪ੍ਰਵਾਨ ਨਹੀਂ ਹਨ। ਆਖੋ ਸਤਨਾਮ। ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲਵਿਖ ਮਲੰ। ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਤੰ। ਭਟਕਣਾ, ਮੋਹ, ਆਦਰ, ਨਿਰਾਦਰੀ, ਹੰਕਾਰ। ਜਿਨ੍ਹਾਂ ਲੋਕਾਂ ਨੂੰ ਇਹਨਾਂ ਤਰੀਕਿਆਂ ਨਾਲ ਮਾਇਆ ਜਿਹੜੀ ਉਹ ਆਪਣੇ ਦਬਾਅ ਦੇ ਹੇਠ ਰੱਖਦੀ ਹੈ, ਭਾਵ ਇਹ ਚੀਜ਼ਾਂ ਮਨੁੱਖ ਨੂੰ ਦੱਬ ਕੇ ਰੱਖਦੀਆਂ ਹਨ। ਭਰਮ ਮੋਹੰ ਮਾਨ ਅਪਮਾਨ, ਭਟਕਣਾ, ਮੋਹ, ਆਦਰ, ਨਿਰਾਦਰੀ।
ਅੱਗੇ ਹੈਗਾ ਮਿਰਤਉ ਜਨਮ ਭਰਮੰਤ ਨਰਕ ਹੈ ਅਨਕ ਉਪਾਵੰ ਨਾ ਸਿੱਧਿਅਤੇ। ਉਹ ਜਨਮ ਮਰਨ ਵਿੱਚ ਭਟਕਦੇ ਰਹਿੰਦੇ ਹਨ ਤੇ ਨਰਕ ਭੋਗਦੇ ਰਹਿੰਦੇ ਹਨ। ਮਿਰਤੋ ਭਾਵ ਮੌਤ, ਇੱਥੇ ਮੰਮੇ ਦੇ ਪੈਰ 'ਚ ਰਾਰਾ ਤੱਤਾ ਤੇ ਪੈਰ 'ਚ ਊੜੇ ਦੀ ਆਵਾਜ਼ ਤੇ ਔਂਕੜ। ਮਿਰਤੋ ਜਨਮ ਭਰਮੰਤ ਨਰਕ ਹੈ ਅਨਕ ਉਪਾਵ ਨਾ ਸਿੱਧਿਅਤੇ। ਉਹ ਜਨਮ ਮਰਨ ਵਿੱਚ ਭਟਕਦੇ ਰਹਿੰਦੇ ਹਨ ਤੇ ਨਰਕ ਭੋਗਦੇ ਰਹਿੰਦੇ ਹਨ। ਅਨੇਕਾਂ ਉਪਾਵ ਕਰਨ ਨਾਲ ਵੀ ਫਿਰ ਇਹਨਾਂ ਦੁੱਖਾਂ ਤੋਂ ਨਿਕਲਣ ਵਿੱਚ ਕਾਮਯਾਬ ਨਹੀਂ ਹੋ ਸਕਦੇ। ਆਖੋ ਸਤਨਾਮ। ਨਿਰਮਲੰ ਸਾਧ ਸੰਗ ਹੈ ਜਪੰਤ ਨਾਨਕ ਗੋਪਾਲ ਨਾਮੰ। ਮਹਾਰਾਜ ਕਹਿੰਦੇ ਜੋ ਮਨੁੱਖ ਸਦਾ ਸਾਧ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਹਨ। ਰਮੰਤ ਗੁਣ ਗੋਵਿੰਦ ਨਿਤ ਪ੍ਰਤ ਹੈ, ਸਦਾ ਗੋਵਿੰਦ ਦੇ ਗੁਣ ਗਾਉਂਦੇ ਹਨ ਤੇ ਉਹ ਫਿਰ ਸਤਿਗੁਰੂ ਜੀ ਕਹਿੰਦੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਆਖੋ ਸਤਨਾਮ। ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਵਰ ਹੈ। ਪਰਮਾਤਮਾ ਸਭ ਕੌਤਕਾਂ ਦੇ ਰਚਨਹਾਰ ਹੈ, ਸਭ ਦਾ ਮਾਲਕ ਹੈ। ਉਹਦੀ ਸ਼ਰਨ ਜੀਵਾਂ ਲਈ ਮੰਨ ਲਓ ਇੱਕ ਜਹਾਜ਼ ਹੈ ਤਰਨ ਵਾਸਤੇ। Guru ਜੀ ਦੀ ਸ਼ਰਨ ਇੱਕ ਜਹਾਜ਼ ਹੈ, ਇੱਕ ਪਰਮਾਤਮਾ ਦਾ ਨਾਮ ਜਹਾਜ਼ ਹੈ। ਆਪਾਂ ਪੜ੍ਹਦੇ ਹਾਂ ਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋਤਰੇ ਪਾਰ। ਭਾਵ Guru ਜੀ ਦਾ ਸ਼ਬਦ ਤੇ Guru ਜੀ ਦਾ ਸਿਮਰਨ, ਵਾਹਿਗੁਰੂ ਸਿਮਰਨ, ਇਹ ਮਨੁੱਖ ਦੇ ਤਰਨ ਲਈ ਜਹਾਜ਼ ਹੈ। Guru ਜੀ ਦੀ ਸ਼ਰਨ ਹੀ ਜੀਵਾਂ ਲਈ ਜਹਾਜ਼ ਹੈ। ਜਿਵੇਂ ਸ਼ਬਦ ਨਾਲ ਜੁੜ ਕੇ ਪਾਪੀ ਬੰਦਾ ਵੀ ਤਰ ਜਾਂਦਾ ਹੈ, ਜਿਵੇਂ ਲੋਹੇ ਸੰਗ ਲੱਕੜੀ ਤਰ ਜਾਂਦੀ ਹੈ, ਇਸੇ ਤਰ੍ਹਾਂ Guru ਦੇ ਨਾਲ ਮਿਲ ਕੇ ਅਸੀਂ ਤਰ ਸਕਦੇ ਹਾਂ। ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਵਰ ਹੈ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਕਰਨ ਕਾਰਨ ਸਮਰੱਥ ਹੈ, ਭਾਵ ਕਰਨ ਕਾਰਨ ਕੀ ਜਗਤ ਦਾ ਮੂਲ ਪੂਰਨ ਪ੍ਰਭੂ ਪਰਮਾਤਮਾ, ਜੋ ਜੀਵਾਂ ਨੂੰ ਦਾਤਾਂ ਦਿੰਦਾ ਹੈ, ਉਹ ਜਗਤ ਦਾ ਮੂਲ ਹੈ ਤੇ ਸਭ ਕੁਝ ਕਰਨ ਦੇ ਯੋਗ ਹੈ। ਨਿਰਾਸ ਆਸ ਕਰਣੰ ਸਗਲ ਅਰਥ ਆਲਿਆ ਹੈ। ਪ੍ਰਭੂ ਨਿਰਾਸਿਆਂ ਦੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ ਤੇ ਸਾਰੇ ਪਦਾਰਥਾਂ ਦਾ ਘਰ ਹੈ। ਆਖੋ ਸਤਨਾਮ। ਨਿਰਾਸ ਆਸ ਕਰਣੰ ਸਗਲ ਅਰਥ ਆਲਿਆ ਹੈ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕ ਹੈ। ਸਾਰੇ ਜੀਵ ਮੰਗਤੇ ਬਣ ਕੇ ਉਹਦੇ ਦਰ ਤੋਂ ਮੰਗਦੇ ਹਨ ਤੇ ਸਭ ਗੁਣਾਂ ਦੇ ਖਜ਼ਾਨੇ ਉਸ ਪ੍ਰਭੂ ਨੂੰ ਸਿਮਰਦੇ ਹਨ, ਉਹਨੂੰ ਸਿਮਰਦੇ ਹਨ, ਉਹਦੀ ਸਿਫਤ ਸਲਾਹ ਕਰਦੇ ਹਨ ਤੇ ਉਹਦੇ ਦਰ ਤੋਂ ਮੰਗਦੇ ਹਨ। ਦੁਰਗਮ ਸਥਾਨ ਸੁਗਮੰ ਮਹਾਦੂਖ ਸਰਬ ਸੂਖਣ ਹੈ। ਔਖੀ ਪਹੁੰਚ ਵਾਲੇ ਥਾਂ ਸੌਖੀ ਪਹੁੰਚ ਵਾਲੇ ਹੋ ਜਾਂਦੇ ਹਨ। ਐਸੀ ਬਖਸ਼ਿਸ਼ ਕਰਦੇ ਆ ਸਤਿਗੁਰੂ ਜੀ। ਦੁਰਗਮ, ਦੁਰਗਮ ਭਾਵ ਜਿੱਥੇ ਪਹੁੰਚਣਾ ਔਖਾ ਹੋਵੇ, ਭਾਵ ਔਖੇ ਕੰਮ ਵੀ ਸਾਡੇ ਸਤਿਗੁਰੂ ਜੀ ਸੌਖੇ ਕਰ ਦਿੰਦੇ ਹਨ। ਦੁਰਗਮ ਸਥਾਨ ਸੁਗਮ ਮਹਾ ਦੂਖ ਸਰਬ ਸੂਖਣ ਹੈ। ਕਹਿੰਦੇ ਔਖੀ ਪਹੁੰਚ ਵਾਲੇ ਥਾਂ ਸੌਖੀ ਪਹੁੰਚ ਵਾਲੇ ਹੋ ਜਾਂਦੇ ਹਨ, ਭਾਵ ਵੱਡੇ ਵੱਡੇ ਦੁੱਖ ਵੀ ਸੁੱਖ ਬਣ ਜਾਂਦੇ ਹਨ। ਸ਼ਰਧਾ ਭਾਵਨਾ ਤੇ ਭਰੋਸਾ ਰੱਖਣਾ ਚਾਹੀਦਾ। ਆਖੋ ਸਤਨਾਮ। ਦੁਰਬਾਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨ ਹੈ। ਮਹਾਰਾਜ ਕਹਿੰਦੇ ਜਿਹੜੇ ਬੰਦੇ ਜੀਵਨ ਦੇ ਗਲਤ ਰਸਤੇ ਪੈ ਕੇ ਤੇ ਖਰਵੇ ਰੁੱਖੇ ਬਚਨਾਂ ਨਾਲ ਹੋਰਨਾਂ ਦੇ ਮਨ ਨੂੰ ਵਿੰਨ੍ਹਦੇ ਰਹਿੰਦੇ ਹਨ ਤੇ ਉਹ ਮਾਇਆ ਵਿਹੜੇ, ਕਹਿੰਦੇ ਉਹ ਨਿੰਦਿਆ ਕਰਨ ਵਾਲੇ ਬੰਦੇ ਵੀ ਨੇਕ ਬਣ ਜਾਂਦੇ ਹਨ। ਆਖੋ ਸਤਨਾਮ। ਦੁਰਵਚਨ, ਦੁਰਵਚਨ ਭਾਵ ਖਰਵੇ ਵਚਨਾਂ ਨਾਲ, ਰੁੱਖੇ ਵਚਨਾਂ ਨਾਲ ਕਿਸੇ ਹਿਰਦੇ ਨੂੰ ਵਿੰਨ੍ਹ ਦੇਣਾ, ਕਿਸੇ ਹਿਰਦੇ ਤੇ ਠੋਕਰ ਮਾਰਨੀ। ਮਹਾਰਾਜ ਕਹਿੰਦੇ ਉਹੋ ਜਿਹੇ ਬੰਦੇ ਵੀ ਨੇਕ ਬਣ ਜਾਂਦੇ ਹਨ Guru ਜੀ ਦਾ ਸੰਗ, Guru ਜੀ ਦੀ ਸੰਗਤ ਕਰਕੇ, Guru ਜੀ ਦਾ ਉਪਦੇਸ਼ ਲੈ ਕੇ। ਅਸਥਿਤੰ ਸੋਗ ਹਰਖੰ ਭੈ ਖੀਣੰ ਤਾ ਨਿਰਭਵ ਹੈ।
ਚਿੰਤਾ ਖੁਸ਼ੀ ਵਿੱਚ ਜਾ ਟਿਕਦੀ ਹੈ ਤੇ ਚਿੰਤਾ ਬਦਲ ਕੇ ਖੁਸ਼ੀ ਬਣ ਜਾਂਦੀ ਹੈ ਤੇ ਡਰਾਂ ਨਾਲ ਸਹਿਮਿਆ ਹੋਇਆ ਬੰਦਾ ਨਿਡਰ ਹੋ ਜਾਂਦਾ ਹੈ। ਉਹਨੂੰ ਕੋਈ ਵੀ ਡਰ ਨਹੀਂ ਰਹਿੰਦਾ, ਨਾ ਉਹ ਕੋਈ ਵਹਿਮ ਕਰਦਾ ਹੈ ਤੇ ਨਾ ਉਹ ਕੋਈ ਭਰਮ ਵਿੱਚ ਪੈਂਦਾ ਹੈ, ਨਾ ਭੁਲੇਖਿਆਂ ਵਿੱਚ ਪੈਂਦਾ ਹੈ। ਉਹ ਕਿਸੇ ਵੀ ਚੀਜ਼ ਦਾ ਵਹਿਮ ਨਹੀਂ ਕਰਦਾ। ਇਹ ਗੁਰਸਿੱਖ ਦੀ ਨਿਸ਼ਾਨੀ ਹੈ। ਆਖੋ ਸਤਨਾਮ। ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਣ ਪ੍ਰਭ ਮਾਇਆ। ਡਰਾਉਣਾ ਜੰਗਲ ਤਕੜਾ ਬਸਦਾ ਸ਼ਹਿਰ ਜਾਪਣ ਲੱਗ ਪੈਂਦਾ ਹੈ। ਭਾਵੇਂ ਸੰਸਾਰ ਸਮੁੰਦਰ ਡਰਾਉਣਾ ਹੈ ਵੀ ਉਹਦੇ ਵਾਸਤੇ ਜਿਵੇਂ ਡਰਾਉਣਾ ਜੰਗਲ ਇੱਕ ਤਕੜਾ ਸ਼ਹਿਰ ਜਾਪਣ ਲੱਗ ਜਾਂਦਾ, ਉਹਨੂੰ ਜੰਗਲ ਵੀ ਫਿਰ ਸ਼ਹਿਰ ਵਾਂਗੂ ਲੱਗਦਾ ਹੈ। ਭਾਵ ਉਹਨੂੰ ਹਰ ਚੀਜ਼ ਚੰਗੀ ਚੰਗੀ ਵਿਆਪਣ ਲੱਗ ਜਾਂਦੀ ਹੈ। ਇਹ ਹਨ ਮਹਾਰਾਜ ਕਹਿੰਦੇ ਇਹ ਧਰਮ ਦੇ ਲੱਛਣ ਹੈ। ਜਿਹੜਾ ਬੰਦਾ ਧਰਮ ਵਿੱਚ ਪ੍ਰਵੇਸ਼ ਕਰਦਾ ਹੈ, ਜਿਹੜਾ ਬੰਦਾ ਆਪਣੇ ਆਪ ਨੂੰ ਧਾਰਮਿਕ ਕਹਾਉਂਦਾ ਹੈ, ਉਹ ਵਹਿਮ ਨਹੀਂ ਕਰਦਾ। ਹੁਣ ਬੰਦਾ ਧਰਮੀ ਵੀ ਕਹਾਉਂਦਾ ਹੈ ਤੇ ਕਿਤੇ ਗੱਡੀ ਅੱਗੋਂ ਦੀ ਅੱਗੋਂ ਦੀ ਬਿੱਲੀ ਲੰਘ ਜਾਏ ਤੇ ਵਹਿਮ ਕਰਨ ਲੱਗ ਜਾਂਦਾ ਹੈ। ਇਸੇ ਤਰ੍ਹਾਂ ਹੁਣ ਜਿਹੜੀ ਚੀਜ਼ ਉੱਡ ਨਹੀਂ ਸਕਦੀ ਉਹਦੇ ਲਈ ਰਸਤਾ ਚਾਹੀਦਾ, ਉਹਨੇ ਆਪਣੇ ਰੂਟੀਨ ਮੁਤਾਬਕ ਲੰਘਣਾ ਹੀ ਹੁੰਦਾ। ਇਹ 'ਚ ਵਹਿਮ ਵਾਲੀ ਕਿਹੜੀ ਗੱਲ ਹੈ? ਪਰ ਵੱਡੇ ਵਹਿਮ ਤਾਂ ਸਿੱਖਾਂ ਨੇ ਕਰਨੇ ਹੀ ਆ, ਇਹਨਾਂ ਛੋਟਾ ਛੋਟਾ ਵਹਿਮਾਂ ਵਿੱਚ ਵੀ ਕਈ ਵਾਰੀ ਫਸੇ ਪਏ ਆ। ਜਿਵੇਂ ਕਿਸੇ ਨੂੰ ਛਿੱਕ ਆ ਗਈ, ਕੁਦਰਤੀ ਸਰੀਰਕ ਕਿਰਿਆ, ਖੜ੍ਹ ਜੋ ਕਹਿੰਦੇ ਜੀ ਹਜੇ ਛਿੱਕ ਆ ਗਈ, ਬਿੱਲੀ ਰਸਤਾ ਕੱਟ ਗਈ, ਇਹੋ ਜਿਹੇ ਵਹਿਮ, ਫਲਾਨਾ ਮੱਥੇ ਲੱਗ ਗਿਆ। ਨਿੱਤਾ ਪ੍ਰਤੀ ਕਰਮ ਨੇ, ਕੰਮ ਕਰਦੇ ਬੰਦੇ ਮੂਹਰੇ ਆਈ ਜਾਂਦੇ ਆ। ਇਸ ਕਰਕੇ ਇਹਨਾਂ ਵਹਿਮਾਂ ਵਿੱਚ Gurbani ਨੂੰ ਮੰਨਣ ਵਾਲਾ ਮਨੁੱਖ ਹੈ ਜਿਹੜਾ, ਉਹਨੇ ਨਹੀਂ ਪੈਣਾ ਹੈ। ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਣ ਪ੍ਰਭ ਮਾਇਆ। ਮਹਾਰਾਜ ਕਹਿੰਦੇ ਧਰਮ ਦੇ ਲੱਛਣ ਇਹ ਹਨ ਜੋ ਪ੍ਰਭੂ ਦੀ ਮਿਹਰ ਦੇ ਨਾਲ ਪ੍ਰਾਪਤ ਹੁੰਦੇ ਹਨ। ਆਖੋ ਸਤਨਾਮ। ਸਾਧ ਸੰਗਮ RAM RAM ਰਮਣੰ, ਸਰਣ ਨਾਨਕ ਹਰ ਹਰ ਦਿਆਲ ਚਰਣੰ। ਮਹਾਰਾਜ ਕਹਿੰਦੇ ਵੀ ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਸਿਮਰਨਾ ਤੇ ਦਿਆਲ ਪ੍ਰਭੂ ਦੇ ਚਰਨਾਂ ਦਾ ਆਸਰਾ ਲੈਣਾ, ਬਸ ਇਹ ਕਰਦੇ ਰਹੋ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਸਿਮਰੋ ਤੇ ਉਹ ਦਿਆਲ ਪ੍ਰਭੂ ਦੇ ਚਰਨਾਂ ਦਾ ਆਸਰਾ ਲੈ ਕੇ ਰੱਖੋ।
ਚਿੰਤਾ ਨਹੀਂ ਕਰਨੀ, ਐਸਾ ਭਰੋਸਾ ਚਾਹੀਦਾ ਵੀ ਕਦੇ ਨਾ ਕਦੇ Guru ਸਾਹਿਬ ਜੀ ਜ਼ਰੂਰ ਮੇਰੇ ਤੇ ਮਿਹਰ ਕਰਨਗੇ। ਪੱਕਾ ਇਰਾਦਾ, ਦ੍ਰਿੜ ਇਰਾਦਾ। ਜਿਹੜਾ ਕੰਮ ਤੁਸੀਂ ਦ੍ਰਿੜ ਇਰਾਦੇ ਨਾਲ ਕਰਦੇ ਹੋ ਉਹ ਹੱਲ ਹੋ ਜਾਂਦਾ ਹੈ। ਹੇ ਅਜਿੱਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨ ਹੈ। ਮਹਾਰਾਜ ਕਹਿੰਦੇ, ਹੇ ਨਾ ਜਿੱਤਣ ਵਾਲੇ ਮੋਹ, ਤੂੰ ਯੁੱਧ ਦਾ ਸੂਰਮਾ ਹੈ, ਤੂੰ ਅਨੇਕਾਂ ਹੀ ਮਹਾਬਲੀਆਂ ਨੂੰ ਮਲ ਦੇਣ ਵਾਲਾ ਹੈ। ਗਣ ਗੰਧਰਵ ਦੇਵ ਮਾਨੁਖਯੰ ਪਸ ਪੰਖੀ ਬਿਮੋਹਨ ਹੈ। ਮਹਾਰਾਜ ਕਹਿੰਦੇ, ਗਣ ਗੰਧਰਵ ਦੇਵਤੇ, ਮਨੁੱਖ, ਪਸ਼ੂ, ਪੰਛੀ, ਇਹਨਾਂ ਸਭਨਾਂ ਨੂੰ ਤੂੰ ਮੋਹ ਲੈਂਦਾ ਹੈ। ਹਰ ਕਰਨਹਾਰੰ ਨਮਸਕਾਰੰ ਸਰਣ ਨਾਨਕ ਜਗਦੀਸ਼ਵਰ ਹੈ। ਪਰ ਇਹਦੀ ਮਾਰ ਤੋਂ ਬਚਣ ਲਈ ਹੇ ਨਾਨਕ, Guru ਨਾਨਕ ਦੇਵ ਜੀ, ਜਗਤ ਦੇ ਮਾਲਕ ਪ੍ਰਭੂ ਦੀ ਸ਼ਰਨ ਲੈ ਅਤੇ ਜਗਤ ਦੇ ਰਚਨਹਾਰ ਹਰੀ ਪਰਮਾਤਮਾ ਨੂੰ ਨਮਸਕਾਰ ਕਰ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣ ਹੈ। ਹੇ ਕਾਮ, ਤੂੰ ਜੀਵਾਂ ਨੂੰ ਆਪਣੇ ਵੱਸ ਵਿੱਚ ਕਰਕੇ ਨਰਕ ਵਿੱਚ ਅਪੜਾਉਣ ਵਾਲਾ। ਹੁਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਾਮ ਤੂੰ ਜੀਵਾਂ ਨੂੰ ਆਪਣੇ ਵੱਸ ਵਿੱਚ ਕਰਕੇ ਨਰਕ ਵਿੱਚ ਅਪੜਾਉਣ ਵਾਲਾ ਹੈ ਅਤੇ ਕਈ ਜੂਨਾਂ ਵਿੱਚ ਭਟਕਾਉਣ ਵਾਲਾ ਹੈ। ਚਿੱਤ ਹਰਣੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਵਿਦਾਰਣ ਹੈ। ਤੂੰ ਜੀਵਾਂ ਦੇ ਮਨਾਂ ਨੂੰ ਭਰਮਾ ਲੈਂਦਾ ਹੈ, ਤਿਨਾਂ ਹੀ ਲੋਕਾਂ ਵਿੱਚ ਤੇਰੀ ਪਹੁੰਚ ਹੈ। ਤੂੰ ਜੀਵਾਂ ਦੇ ਜਪ ਤਪ ਤੇ ਸ਼ੁੱਧ ਆਚਰਣ ਨੂੰ ਨਾਸ ਕਰ ਦੇਣਾ। ਇਹ ਪਰਮਾਤਮਾ ਦੇ ਉਪਦੇਸ਼ ਨਾਲ, ਪਰਮਾਤਮਾ ਦੀ ਕਿਰਪਾ ਨਾਲ ਹੀ ਬਚਿਆ ਜਾ ਸਕਦਾ ਹੈ। ਨਹੀਂ ਮਹਾਰਾਜ ਕਹਿੰਦੇ ਇਹ ਇੰਨਾ ਮਾੜਾ ਹੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣ ਹੈ। ਹੇ ਚੰਚਲ ਕਾਮ, ਤੂੰ ਸੁੱਖ ਤਾਂ ਥੋੜਾ ਹੀ ਦਿੰਦਾ ਹੈ, ਪਰ ਇਸੇ ਨਾਲ ਤੂੰ ਜੀਵਾਂ ਦੇ ਸ਼ੁੱਧ ਆਚਰਣ ਧਨ ਤੋਂ ਸੱਖਣਾ ਕਰ ਦਿੰਦਾ ਹੈ। ਭਾਵ ਮਨੁੱਖ ਦੇ ਆਚਰਣ ਨੂੰ ਸੱਖਣਾ ਕਰਕੇ ਉਸ ਨੂੰ ਭਟਕਣਾ ਵਿੱਚ ਤੇ ਨਰਕਾਂ ਵਿੱਚ ਪਾ ਦਿੰਦਾ ਹੈ।
ਤਵ ਭੈ ਬਿਮੁਚਿਤ ਸਾਧ ਸੰਗਮ, ਓਟ ਨਾਨਕ ਨਾਰਾਇਣ ਹੈ। ਜੀਵ ਉੱਚੇ ਹੋਣ, ਨੀਵੇਂ ਹੋਣ, ਸਭਨਾਂ ਵਿੱਚ ਤੂੰ ਪਹੁੰਚ ਜਾਂਦਾ ਹੈ। ਸਾਧ ਸੰਗ ਵਿੱਚ ਪਹੁੰਚਦਿਆਂ ਤੇਰੇ ਡਰ ਤੋਂ ਖਲਾਸੀ ਮਿਲਦੀ ਹੈ। ਬਸ ਸਾਧ ਸੰਗਤ ਵਿੱਚ ਪਹੁੰਚਿਆਂ ਵੀ ਉਹਦੀ ਕਿਰਪਾ ਨਾਲ ਖਲਾਸੀ ਮਿਲਦੀ ਹੈ। ਨਹੀਂ ਧਾਰਮਿਕ ਸਥਾਨਾਂ ਤੇ ਤੇ ਧਰਮ ਦੇ ਨਾਂ ਤੇ ਕਿੰਨਾ ਕੁਝ ਹੋ ਰਿਹਾ ਹੈ। ਕਿੰਨੇ ਡੇਰਿਆਂ ਦੇ ਅੰਦਰ, ਧਾਰਮਿਕ ਸਥਾਨਾਂ ਦੇ ਅੰਦਰ, ਬਸ ਤੇ ਕਿਰਪਾ ਹੋਵੇ ਕਿ ਸ਼ਬਦ ਜਿਨ੍ਹਾਂ ਦੇ ਅੰਦਰ ਵਸ ਜਾਂਦਾ ਹੈ, ਉਹਨਾਂ ਤੇ ਰਹਿਮਤ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਪਰ ਇਹ Gurbani ਦੀ ਗੁੜ੍ਹਤੀ ਜਿਨ੍ਹਾਂ ਬੱਚਿਆਂ ਨੂੰ ਮਿਲ ਜਾਂਦੀ ਹੈ, ਉਹ ਬੱਚਿਆਂ ਦਾ ਜੀਵਨ ਸ਼ੁੱਧ ਤੇ ਸਾਫ਼ ਸੁਥਰਾ ਹੋ ਜਾਂਦਾ ਹੈ। ਆਖੋ ਸਤਨਾਮ। ਇਸ ਕਰਕੇ ਜੋੜਨਾ ਜ਼ਰੂਰੀ ਹੈ। ਪਤਾ ਹੈ ਵੀ ਬਚਪਨ ਵੀ ਆਏਗਾ, ਜਵਾਨੀ ਵੀ ਆਏਗੀ, ਬੁਢੇਪਾ ਵੀ ਆਏਗਾ, ਤੇ ਫਿਰ ਸਾਨੂੰ ਇਹ ਰਸਤਾ ਬੱਚੇ ਲਈ ਸ਼ੁੱਧ ਤੇ ਸਾਫ਼ ਕਰਨ ਵਾਸਤੇ ਉਸ ਨੂੰ ਬਾਣੀ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਆਖੋ ਸਤਨਾਮ। ਤਵ ਭੈ ਵਿਮੁਚਿਤ ਸਾਧ ਸੰਗਮ, ਓਟ ਨਾਨਕ ਨਾਰਾਇਣ ਹੈ। ਮਹਾਰਾਜ ਕਹਿੰਦੇ ਨਹੀਂ, ਇਹ ਐਸੀਆਂ ਚੀਜ਼ਾਂ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜੀਵ ਉੱਚਾ ਹੋਵੇ, ਨੀਵਾਂ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਕੋਈ ਹੋਵੇ, ਕਹਿੰਦੇ ਇਹ ਸਭਨਾਂ ਵਿੱਚ ਪਹੁੰਚ ਜਾਂਦਾ ਹੈ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਜੀਵਨ ਨੂੰ ਨਰਕ ਵੱਲ ਲਿਜਾਣ ਦੀ ਕੋਸ਼ਿਸ਼ ਕਰਦਾ ਹੈ। ਪਰ ਸਾਧ ਸੰਗਤ ਦਾ ਕਿੱਡਾ ਫਲ ਹੈ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਪਹੁੰਚਦਿਆਂ ਇਹਦੇ ਡਰ ਤੋਂ ਖਲਾਸੀ ਹੋ ਜਾਂਦੀ ਹੈ ਤੇ ਸਾਧ ਸੰਗਤ ਵਿੱਚ ਜਾ ਕੇ ਪ੍ਰਭੂ ਦੀ, ਪਰਮਾਤਮਾ ਦੀ ਸ਼ਰਨ ਲੈ ਤਾਂ ਕਿ ਇਹ ਤੇਰਾ ਕੁਛ ਵਿਗਾੜ ਨਾ ਸਕਣ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।